ਆਪ ਜੀ ਨੂੰ ਚੰਦੂ ਦੀ ਹਵੇਲੀ ਲਿਆਂਦਾ ਗਿਆ। ਇਹ ਚੰਦੂ Diwan ਕਹਿੰਦਾ, ਮੇਰੇ ਕੋਲ ਪੂਰੀ ਤਾਕਤ ਹੈ, ਜੇ ਤੁਸੀਂ ਅਜੇ ਵੀ ਮੇਰੀ ਬੇਟੀ ਦਾ, ਧੀ ਦਾ ਰਿਸ਼ਤਾ ਲੈ ਲਓ ਤੇ ਜਹਾਂਗੀਰ ਬਾਦਸ਼ਾਹ ਨਾਲ ਮੇਰਾ ਮਿਲਾਪ ਹੈ ਤੇ ਤੁਸੀਂ ਸਹੀ ਸਲਾਮਤ ਰਹਿ ਸਕਦੇ ਹੋ। ਮਹਾਰਾਜ ਕਹਿੰਦੇ, ਚੰਦੂ, ਜੋ ਅਸੀਂ ਬਚਨ ਕੀਤਾ ਆਪਣੇ ਬਚਨਾਂ ਤੇ ਅਟੱਲ। 5 ਦਿਨ ਇਤਿਹਾਸ ਦਾ ਲਿਖਦੇ ਆ ਕਿ ਸੱਚੇ ਪਾਤਸ਼ਾਹ ਜੀ ਨੂੰ ਸਖਤ ਸਜ਼ਾਵਾਂ ਦਿੰਦੇ ਰਹੇ। ਇੱਕ ਦਿਨ ਧੁੱਪੇ ਆਪ ਜੀ ਨੂੰ ਖੜਾ ਰੱਖਿਆ ਗਰਮੀ ਦੇ ਵਿੱਚ ਸਾਸ, ਔਰ Sahib ਆਨੰਦ ਵਿੱਚ ਨੇ ਸਾਧ ਸੰਗਤ। ਇੱਕ ਦਿਨ ਦੇਗ ਵਿੱਚ ਪਾਣੀ ਪਾ ਕੇ ਥੱਲੇ ਅੱਗ ਬਾਲੀ, ਆਪ ਜੀ ਦੇਗ ਵਿੱਚ ਚੌਂਕੜਾ ਮਾਰ ਕੇ ਬੈਠੇ ਐ, ਪਾਣੀ ਉਬਲਦਾ ਰਿਹਾ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਅਡੋਲ ਹਨ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਬਚਨਾਂ ਤੇ ਅਟਲ। ਬਾਰ ਬਾਰ ਪੁੱਛਿਆ ਜਾਂਦਾ। ਸਮਾਂ ਆ ਗਿਆ ਜਿਸ ਦਿਨ ਲੋਹ ਤਿਆਰ ਕੀਤੀ ਗਈ ਸਾਧ ਸੰਗਤ ਜੀ। ਲੋਹ ਦੇ ਥੱਲੇ ਅੱਗ ਬਲ ਰਹੀ ਹੈ। ਜਿਸ ਵੇਲੇ ਅੱਗ ਵਾਂਗੂ ਲਾਲ ਸੁਰਖ ਹੋ ਗਈ, ਉਸ ਵੇਲੇ ਪੰਚਮ ਪਾਤਸ਼ਾਹ ਬਾਹਰ ਕਿਹਾ ਵੀ ਇਹਦੇ ਉੱਤੇ ਹੁਣ ਤੁਸੀਂ ਬੈਠੋ। ਦੇਖੋ ਧੰਨ ਸਤਿਗੁਰੂ ਮੇਰੇ ਪੰਚਮ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਚਰਨ ਰੱਖਿਆ ਤੇ ਚਰਨਾਂ ਚੋਂ ਧੂੰਆਂ ਨਿਕਲਿਆ। ਰਤਵਾੜਾ ਸਾਹਿਬ ਵਾਲੇ ਪਿਆਰੇ ਮਹਾਂਪੁਰਸ਼ਾਂ ਦਾ ਬਚਨ ਹੈ, ਪ੍ਰੇਮੀਓ, ਭਾਈ ਪੁਰਾਣਾ ਨੇ ਦੋਵੇਂ ਹੱਥ ਉੱਪਰ ਕਰ ਲਏ। ਮੇਰੇ ਪੰਚਮ ਪਾਤਸ਼ਾਹ ਕਹਿੰਦੇ, ਭਾਈ ਪੁਰਾਣਾ ਬਿਲਕੁਲ ਨਹੀਂ, ਅਸੀਂ ਇੱਥੇ ਸ਼ਕਤੀਆਂ ਦਿਖਾਉਣ ਨਹੀਂ ਆਏ, ਅਸੀਂ ਰੱਬ ਦੀ ਰਜ਼ਾ ਵਿੱਚ ਰਹਿਣਾ ਹੈ। ਜਿਵੇਂ ਭਾਈ ਮਤੀ ਦਾਸ ਨੇ ਸੀਤ ਪ੍ਰਸ਼ਾਦ ਛਕਿਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਤੇ ਉਸ ਵੇਲੇ ਕਹਿੰਦਾ ਸੱਚੇ ਪਾਤਸ਼ਾਹ ਹੁਕਮ ਕਰੋ, ਦਿੱਲੀ ਤੇ ਲਾਹੌਰ ਦੀ ਇੰਟਰਨੈਟ ਖੜਕਾ ਦਿਆ। ਤੇ Sahib ਕਹਿੰਦੇ ਸੀ, ਭਾਈ ਮਤੀ ਦਾਸ, ਇਹ ਬਖਸ਼ਿਸ਼ ਕਿੱਥੋਂ ਹੋਈ? ਸੱਚੇ ਪਾਤਸ਼ਾਹ ਆਪ ਜੀ ਤੋਂ। ਕਹਿੰਦੇ ਫਿਰ ਅਸੀਂ ਅਡੋਲ ਆ, ਤੇਰੇ ਅੰਦਰ ਖਿਆਲ ਕਿਉਂ ਆ ਰਿਹਾ? ਅਸੀਂ ਸ਼ਕਤੀਆਂ ਦਿਖਾਉਣ ਨਹੀਂ ਆਏ, ਅਸੀਂ ਜ਼ੁਲਮ ਦੀ ਅੱਗ ਬੁਝਾਉਣ ਵਾਸਤੇ ਆਏ। ਮੇਰੇ ਪੰਚਮ ਪਾਤਸ਼ਾਹ ਕਹਿੰਦੇ, ਭਾਈ ਪੁਰਾਣਾ, ਰੱਬ ਦੀ ਰਜ਼ਾ ਵਿੱਚ ਰਾਜੀ ਰਹਿਣਾ ਹੈ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਤਿਨਾਮ waheguru ਕਹਿ ਕੇ ਲੋਹ ਦੇ ਉੱਤੇ ਇਉਂ ਚੌਂਕੜਾ ਮਾਰ ਲਿਆ। ਗਰਮ ਰੇਤ ਦੇ ਕੜਛੇ, ਅੱਗ ਵਰਗੀ ਰੇਤ ਤਪੀ ਹੋਈ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸੀਸ ਵਿੱਚ ਕੜਛਿਆਂ ਨਾਲ ਪਾਈ ਜਾ ਰਹੀ ਹੈ। ਉਚਾਰਨ ਹੋ ਰਿਹਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਗੋਰਖਨਾਥ ਆ ਗਿਆ, ਸ਼ਕਤੀਆਂ ਵਾਲਾ ਸੀ ਨਾ। ਕਹਿੰਦਾ ਸੱਚੇ ਪਾਤਸ਼ਾਹ, ਜੋਗੀਆਂ ਦੀਆਂ ਸਮਾਧੀਆਂ ਟੁੱਟ ਗਈਆਂ, ਸਾਨੂੰ ਹੁਕਮ ਕਰੋ। ਮਹਾਰਾਜ ਕਹਿੰਦੇ ਦੇਖ ਜਰਾ ਕੀ ਦੇ ਤੇ ਸਾਰੀਆਂ ਸ਼ਕਤੀਆਂ ਹੱਥ ਬੰਨ੍ਹ ਕੇ ਖੜੀ। ਗੋਰਖਨਾਥ, ਇੱਥੇ ਸ਼ਕਤੀਆਂ ਨਹੀਂ ਦਿਖਾਉਣੀਆਂ, ਇੱਥੇ ਜ਼ੁਲਮ ਦੀ ਅੱਗ ਬੁਝਾਉਣੀ ਹੈ, ਉਹਦੀ ਰਜਾ ਵਿੱਚ ਰਾਜੀ ਰਹਿਣਾ ਹੈ। ਗੋਰਖਨਾਥ ਨੇ ਮੱਥਾ ਟੇਕਿਆ ਤੇ ਕਿਹਾ, ਧੰਨ ਨਾਨਕ ਤੇਰੀ ਵੱਡੀ ਕਮਾਈ। ਚੰਦੂ ਦੀ ਨੂੰਹ ਆ ਗਈ ਸ਼ਰਬਤ ਲੈ ਕੇ। ਮੇਰੇ ਸੱਚੇ ਪਾਤਸ਼ਾਹ ਕਹਿੰਦੇ, ਬੇਟੀ ਅਸੀਂ ਤੇਰਾ ਸ਼ਰਬਤ ਨਹੀਂ ਪੀਣਾ। ਸੱਚੇ ਪਾਤਸ਼ਾਹ, ਮੈਂ ਇਸ ਘਰ ਵਿੱਚ ਕਿਉਂ ਆਈ? ਉਹ ਗੁਰਸਿੱਖ ਦੀ ਲੜਕੀ ਸੀ ਸਾਧ ਸੰਗਤ। ਉਹਨੇ ਇੱਕ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਉਹ ਸਮਾਂ ਨਹੀਂ ਦੇਖਣਾ ਚਾਹੁੰਦੀ ਕਿ ਜਦੋਂ ਆਪ ਜੀ ਪੰਜਭੂਤ ਸਰੀਰ ਛੱਡ ਦੋ ਤੇ ਮੈਂ ਹੋਵਾਂ ਸੰਸਾਰ ਤੇ। ਤੇ ਇਤਿਹਾਸਕਾਰ ਲਿਖਦੇ ਆ ਕਿ ਜਦੋਂ ਪੰਚਮ ਪਾਤਸ਼ਾਹ ਸ਼ਹੀਦ ਹੋ ਗਏ ਨੇ ਤੇ ਇਸ ਨੇ ਵੀ ਅਰਦਾਸ ਕੀਤੀ ਸੀ, ਇਹਨੇ ਵੀ ਸਰੀਰ ਆਪਣਾ ਛੱਡ ਦਿੱਤਾ ਸੀ ਸਾਧ ਸੰਗਤ। ਇਹ ਵੀ ਵਾਪਸ ਚਲੀ ਗਈ। ਸਾਈਂ ਮੀਆਂ ਮੀਰ ਆ ਗਿਆ। ਸਾਈਂ ਮੀਆਂ ਮੀਰ ਨੇ ਉੱਪਰ ਹੱਥ ਖੜੇ ਕਰ ਲਏ, ਨੇਤਰਾਂ ਚੋਂ ਪਿਆਰ ਦਾ ਜਲ। ਸੱਚੇ ਪਾਤਸ਼ਾਹ, ਇਹ ਕੀ ਕਰ ਰਹੇ ਹੋ? ਉਸ ਵੇਲੇ ਸੱਚੇ ਪਾਤਸ਼ਾਹ ਕਹਿੰਦੇ, ਸਾਈਂ ਮੀਆਂ ਮੀਰ ਯਾਦ ਕਰ, ਤੂੰ ਹਰਿਮੰਦਰ ਸਾਹਿਬ ਬੇਨਤੀ ਕੀਤੀ ਸੀ, ਬਚਨ ਕੀਤਾ ਸੀ ਕਿ ਸੱਚੇ ਪਾਤਸ਼ਾਹ, ਆਹ ਜਿਹੜੇ ਗੁਰਬਾਣੀ ਦੇ ਬਚਨ ਨੇ ਸੁਖਮਨੀ ਸਾਹਿਬ ਵਿੱਚ ਆਉਂਦੇ, ਇਹਨਾਂ ਦੇ ਅਰਥ ਸਮਝਾਓ। ਤੇ ਅਸੀਂ ਕਿਹਾ ਸੀ ਸਮਾਂ ਆਏਗਾ, ਪ੍ਰੈਕਟੀਕਲ ਕਰ ਕਰਕੇ ਦੱਸਾਂਗੇ। ਉਹ ਕਿਹੜੇ ਬਚਨ? ਆਹ ਬਚਨ ਹਨ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਕਹਾਵੈ। ਤੈਸਾ ਹਰਖ ਤੈਸਾ ਸਦਾ ਅਨੰਤ ਨਹੀਂ ਵਿਯੋਗ। ਤੈਸਾ ਸੁਨ ਤੈਸੀ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਬਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਗ ਤੈਸਾ ਰਾਜਾ। ਸੋ ਵਰਤਾਏ ਸਾਈ ਨਾਮ ਜੀਵਨ ਮੁਕਤ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ। ਸਾਈਂ ਮੀਆਂ ਮੀਰ, ਤੇਰੀਆਂ ਅੱਖਾਂ ਚੋਂ ਹੰਝੂ ਕਿਉਂ ਆ ਰਹੇ? ਪਿਆਰਿਆ, ਤੈਨੂੰ ਯਾਦ ਹੈ ਜਦ ਅਸੀਂ ਗੁਰਗੱਦੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ, ਜਿਹੜਾ ਆਨੰਦ ਸਾਨੂੰ ਉਸ ਵੇਲੇ, ਉਹੀ ਆਨੰਦ ਜਦੋਂ ਅਸੀਂ ਤੱਤੀ ਲੋਅ ਤੇ ਚੌਂਕੜਾ ਮਾਰ ਕੇ ਬੈਠੇ ਹਾਂ। ਤੈਨੂੰ ਪਤਾ ਅਸੀਂ ਉੱਥੇ ਸੰਗਤਾਂ ਨੂੰ ਦਰਸ਼ਨ ਦਿੰਦੇ ਸੀ, ਉਹੀ ਆਨੰਦ ਸਾਨੂੰ ਅੱਜ ਇਸ ਲੋਅ ਤੇ ਬੈਠ ਕੇ। ਸਾਈਂ ਮੀਆਂ ਮੀਰ, ਉੱਥੇ ਸਾਡੇ ਸ਼ੀਸ਼ ਤੇ ਚੌਰ ਝੁਲਦੇ ਸੀ, ਜਿਹੜਾ ਆਨੰਦ ਸਾਨੂੰ ਉਸ ਵੇਲੇ, ਉਹੀ ਆਨੰਦ ਜਦੋਂ ਗਰਮ ਰੇਤ ਦੇ ਕੜਛੇ ਸਾਡੇ ਸ਼ੀਸ਼ ਤੇ ਘੁੰਮਦੇ ਆ, ਸਾਡੇ ਵਾਸਤੇ ਉਹੀ ਚੌਰ ਹੈ। ਸਦਾ ਆਨੰਦ ਤੈ ਨਹੀਂ ਵਿਯੋਗ। ਕਈਆਂ ਦਾ ਖਿਆਲ ਹੈ ਕਿ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਨੇ ਕਰਾਮਾਤ ਕਿਉਂ ਦਿਖਾਈ? ਜ਼ਾਲਮ ਮਾਰ ਦਿੰਦੇ, ਅੱਗ ਬੁਝਾ ਦਿੰਦੇ, ਪਰ ਜਿਹੜੀ ਕਰਾਮਾਤ ਪੰਜਵੇਂ ਪਾਤਸ਼ਾਹ ਜੀ ਨੇ ਦਿਖਾਈ ਹੈ, ਕੋਈ ਦਿਖਾ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਜਦੋਂ ਸਿਫਤ ਸਲਾਹ ਕਰਨੇ ਆ, ਕਿਸੇ ਵੀ ਗੁਰੂ ਸਾਹਿਬ ਦਾ ਨਾਮ ਲੈਂਦੇ ਆ, ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਸਾਰੇ ਨਾਲ ਨੇ। ਜੇ ਅਸੀਂ ਕਹੀਏ ਕਿ ਗੁਰੂ ਦਸਮ ਪਾਤਸ਼ਾਹ ਮਹਾਰਾਜ ਵਰਗਾ ਹੋਰ ਸੰਸਾਰ ਤੇ ਕੋਈ ਨਹੀਂ, ਤੇ ਅਸੀਂ ਸਾਰੇ ਗੁਰੂ ਸਾਹਿਬ ਨੂੰ ਨਮਸਕਾਰ ਕਰਨੇ ਆ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ। ਜਿਹੜੀ ਕਰਾਮਾਤ ਸਤਿਗੁਰੂ ਦਿਖਾਈ, ਕੋਈ ਦਿਖਾ ਨਹੀਂ ਸਕਦਾ ਜਿਹੜੀ ਸੱਚੇ ਪਾਤਸ਼ਾਹ ਦਿਖਾਈ। ਕਿਹੜੇ ਦਿਨ ਸਨ? ਅੱਤ ਦੀ ਗਰਮੀ। ਅੱਜ ਕੱਲ੍ਹ ਸੂਰਜ ਕਿੰਨਾ ਤੇਜ਼ ਹੁੰਦਾ, ਸਾਧ ਸੰਗਤ। ਸੂਰਜ ਤਪਿਆ ਤੇਜ਼ ਹੈ, ਧਰਤੀ ਤਪੀ ਹੋਈ ਹੈ, ਇੰਨੀ ਗਰਮੀ ਕਿ ਪੰਛੀ ਆਲਣੇ 'ਚ ਮਰ ਮਰ ਕੇ ਡਿੱਗਦੇ ਆ। ਜਹਾਂਗੀਰ ਤਪਿਆ, ਜਲਾਦ ਤਪੇ ਨੇ, ਲੋਹ ਤਪੀ ਹੈ, ਰੇਤਾ ਤਪਿਆ। ਜਿਹੜੇ ਲੋਹ ਤੇ ਬੈਠੇ ਨੇ ਉਹ ਬਰਫ਼ ਨਾਲੋਂ ਵੀ ਠੰਡੇ ਠਾਰ ਨੇ, ਉਹ ਨਹੀਂ ਤਪੇ। ਇਹਦੋਂ ਵੱਡੀ ਕਰਾਮਾਤ ਹੋਰ ਕਿਹੜੀ ਹੋ ਸਕਦੀ ਹੈ? ਤੇ ਚਾਰਨ ਹੋ ਰਿਹਾ ਹੋਵੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਾਈਂ ਮੀਆਂ ਮੀਰ ਰੱਬ ਦੀ ਰਜ਼ਾ ਵਿੱਚ ਰਾਜੀ ਰਹਿਣਾ ਹੈ। ਉਸ ਵੇਲੇ ਸਾਈਂ ਮੀਆਂ ਮੀਰ ਵੀ ਸਿਜਦਾ ਕਰਕੇ ਮੱਥਾ ਟੇਕ ਕੇ ਨਮਸਕਾਰ ਕਰਕੇ ਇਉਂ ਕਹਿੰਦਾ ਹੋਇਆ ਜਾ ਰਿਹਾ। ਸਿਜਦਾ ਕਰਕੇ ਜਿਸ ਵੇਲੇ ਬਾਹਰ ਆਇਆ, ਲਾਹੌਰ ਦੇ ਲੋਕ ਹੁਣ ਪਹਿਰੇ ਬੜੇ ਸਖਤ ਸੀ, ਪਰ ਜਿਵੇਂ ਵੀ ਹੋ ਸਕਿਆ ਸਾਈਂ ਮੀਆਂ ਮੀਰ ਦੇ ਕੋਲ ਭੀੜ ਲੱਗ ਗਈ। ਸਾਈਂ ਜੀ ਸੱਚ ਦੱਸੋ, ਪੰਚਮ ਪਾਤਸ਼ਾਹ ਜੀ ਲੋਹ ਤੇ ਬਿਠਾਇਆ? ਕਹਿੰਦੇ ਹਾਂ। ਗਰਮ ਰੇਤ ਦੇ ਕੜਛੇ ਸੀਸ ਤੇ ਪੈ ਰਹੇ? ਕਹਿੰਦੇ ਹਾਂ। ਫਿਰ ਸੱਚੇ ਪਾਤਸ਼ਾਹ ਕੀ ਬਚਨ ਕਰ ਰਹੇ ਨੇ? ਕਹਿੰਦੇ ਪਿਆਰਿਓ, ਜੋ ਦਰਸ਼ਨ ਮੈਂ ਹਰਿਮੰਦਰ ਸਾਹਿਬ ਕਰਦਾ ਉਹੀ ਅੱਜ ਦਰਸ਼ਨ ਨੇ। ਉਸੇ ਤਰ੍ਹਾਂ ਮੁਸਕਰਾਹਟ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹੁਣ ਸੰਭਲ ਥੱਕੀ ਜੋ ਕਦੇ ਨਾ ਬੋਲਿਆ ਕੋਰਾ। ਕਹਿੰਦੇ ਕਿਤੇ ਸਰਕਾਰ ਤੋਂ ਡਰਦੇ ਤੇ ਨਹੀਂ? ਕਹਿੰਦੇ ਨਹੀਂ, ਸੱਚ ਹੈ, ਮੈਂ ਅੱਲਾਹ ਤਾਲਾ ਨੂੰ ਯਾਦ ਕਰਕੇ ਗਿਆ। ਉਸ ਵੇਲੇ ਇੱਕ ਦੇਗਾ ਮੰਗਾਇਆ ਸਾਈਂ ਮੀਆਂ ਮੀਰ ਨੇ, ਸਾਧ ਸੰਗਤ ਜਲ ਮੰਗਾਇਆ, ਬਰਫ਼ ਵਪਾਰੀ ਲਿਆ ਕੇ ਤੂੜੀ 'ਚ ਰੱਖਦੇ ਸੀ, ਬਰਫ਼ ਲਿਆਂਦੀ, ਸ਼ੱਕਰ ਮਿੱਠਾ ਲਿਆਂਦਾ, ਤੇ ਉਸ ਵੇਲੇ ਫਿਰ ਮਿੱਠੇ ਜਲ ਦੀ ਛਬੀਲ ਲਾਈ। ਸਾਈਂ ਮੀਆਂ ਮੀਰ ਨੇ ਸਾਰਿਆਂ ਨੂੰ ਛਕਾਓ ਪਾਈ। ਪੰਚਮ ਪਾਤਸ਼ਾਹ ਆਪਣੇ ਬਚਨਾਂ ਤੇ ਪਰਪੱਕ ਹਨ, ਡੋਲੇ ਨਹੀਂ, ਅਡੋਲ ਹਨ ਸਾਧ ਸੰਗਤ ਜੀ। ਉਸ ਵੇਲੇ ਜਦੋਂ ਅੰਮ੍ਰਿਤ ਵੇਲਾ ਹੋ ਗਿਆ ਨਾ, ਸੱਚੇ ਪਾਤਸ਼ਾਹ ਜੀ ਨੇ ਇਸ਼ਨਾਨ ਵਾਸਤੇ ਬਚਨ ਕੀਤਾ।
ਦੋ ਗੁਰਸਿੱਖ ਨਾਲ ਸਹਿਜ ਸਹਿਜੇ ਉਹਨਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਮੇਰੇ ਸੱਚੇ ਪਾਤਸ਼ਾਹ ਸਹਿਜੇ ਸਹਿਜੇ ਰਾਵੀ ਦਰਿਆ ਵੱਲ ਜਾ ਰਹੇ ਨੇ। ਕੁਝ ਇਤਿਹਾਸਕਾਰ ਇੱਥੇ ਇਹ ਵੀ ਲਿਖਦੇ ਨੇ ਕਿ ਜਦੋਂ ਸੱਚੇ ਪਾਤਸ਼ਾਹ ਜਾ ਰਹੇ ਸੀ ਨਾ, ਤੇ ਇੱਕ ਜ਼ਾਲਮ ਨੇ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸੀਸ ਵਿੱਚ ਪੱਥਰ ਵੀ ਮਾਰਿਆ, ਪਰ Sahib ਉਸੇ ਤਰ੍ਹਾਂ ਕੋਈ ਉਹੋ ਜਿਹਾ ਬਚਨ ਨਹੀਂ ਕੀਤਾ, ਰਜਾ ਵਿੱਚ ਰਾਜੀ ਜਿਸ ਵੇਲੇ ਆਏ ਨੇ ਰਾਵੀ ਦਰਿਆ ਤੇ, ਉਸ ਵੇਲੇ ਆਪ ਜੀ ਨੇ ਇਸ਼ਨਾਨ ਕੀਤਾ। ਤੇ ਕਵੀ ਸੰਤੋਖ ਸਿੰਘ ਜੀ ਕੀ ਲਿਖਦੇ ਨੇ ਉਸ ਵੇਲੇ? ਕਹਿੰਦੇ ਨੇ, ਚੰਦੂ ਦੁਸ਼ਟ ਕੇ ਘਰ ਤੇ ਆਏ, ਇਹ ਤਟ ਐਰਾਵਤੀ ਨਹਾਏ। ਐਰਾਵਤੀ ਰਾਵੀ ਦਰਿਆ ਵਿੱਚ ਸੱਚੇ ਪਾਤਸ਼ਾਹ ਨੇ ਇਸ਼ਨਾਨ ਕੀਤਾ। ਜਪਜੀ ਪਾਠ ਕੀਨ ਇਕ ਮਨ ਤੇ, ਪੋਟ ਵਧਾਰੇ ਨਿਕਲੇ ਤਨ ਤੇ। ਸੱਚੇ ਪਾਤਸ਼ਾਹ ਜੀ ਨੇ ਜਪਜੀ Sahib ਦਾ ਪਾਠ ਕੀਤਾ, ਸੰਗਤਾਂ ਨੂੰ ਅੰਤਿਮ ਉਪਦੇਸ਼ ਦਿੱਤਾ ਤੇ ਫਿਰ ਪੰਜ ਪਵਿੱਤਰ ਸਰੀਰ ਦਾ ਤਿਆਗ ਕੀਤਾ। ਸਨੇ ਸਨੇ ਲਾਭਪੁਰ ਕੀ ਵੱਡ ਸੰਗਤ, ਸਹਿਜੇ ਸਹਿਜੇ ਲਾਹੌਰ ਦੀ ਸਾਰੀ ਸੰਗਤ ਜਿਹੜੀ ਸੀ ਉਹ ਇਕੱਠੀ ਹੋ ਗਈ ਹੈ। ਆਨ ਕਰਿਓ ਉਤਸਵ ਕਰ ਪੰਗਤ, ਸਾਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦੇ ਆ। ਸ਼ਬਦ Kirtan ਫੂਲ ਬਸਾਲੇ, ਕਹਿੰਦੇ ਸ਼ਬਦ Kirtan ਹੋ ਰਿਹਾ ਤੇ ਸੱਚੇ ਪਾਤਸ਼ਾਹ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਹੈ। ਕਰ ਸੰਸਕਾਰ ਭਲੀ ਬਿਧ ਨਾਲੇ, ਮਰਜ਼ਾਦਾ ਦੇ ਨਾਲ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਹੈ। ਮਹਿਮਾ Parkash ਵਾਲੇ ਲਿਖਦੇ ਨੇ ਕਿ ਪੰਚਮ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਪੰਜ ਭੂਤ ਸਰੀਰ ਦਾ ਤਿਆਗ ਕੀਤਾ। ਮਿਲ ਸੰਗਤ ਬੇਬਾਨ ਬਣਾਇਆ, ਸੰਗਤ ਨੇ ਅਰਥੀ ਬੇਬਾਨ ਤਿਆਰ ਕੀਤਾ। ਅਖੰਡ ਭਜਨ ਸਤਿਗੁਰ ਗੁਣ ਗਾਇਆ, ਸਤਿਗੁਰ ਸੱਚੇ ਪਾਤਸ਼ਾਹ ਸਿਫਤ ਸਲਾਹ ਅਖੰਡ Kirtan ਗੁਰਬਾਣੀ ਪੜ੍ਹੀ ਗਈ। ਇਸ਼ਨਾਨ ਕਰਾਏ ਨਿਰਮਲ ਤਨ ਦਿਆਲ, ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਰੀਰ ਦਾ ਇਸ਼ਨਾਨ ਰਾਵੀ ਦੇ ਜਲ ਨਾਲ ਕੀਤਾ। ਪਹਿਰਾਏ ਬਸਤਰ ਪਾਵਨ ਤੇ ਕਾਲ, ਸੋਹਣੇ ਬਸਤਰ ਸੋਹਣੇ ਬਸਤਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੀਰ ਤੇ ਸਾਧ ਸੰਗਤ ਜੀ ਪਾਏ ਗਏ। ਐਰਾਵਤੀ ਨਦੀ ਪਰ ਲਿਆਏ, ਰਾਵੀ ਦੇ ਕੰਢੇ ਤੇ ਸਾਰੀ ਇਹ ਤਿਆਰੀ ਕੀਤੀ ਗਈ। ਚੰਦਨ ਚਿਤਾ ਪਰ ਆਨ ਰਖਾਏ, ਸੋਹਣੀ ਚਿਖਾ ਚੰਦਨ ਦੀ ਗੁਰਸਿੱਖਾਂ ਨੇ ਸਾਧ ਸੰਗਤ ਨੇ ਤਿਆਰ ਕੀਤੀ। ਪਾਵਨ ਦੇਹ ਕਾ ਕਰਾ ਸੰਸਕਾਰ, ਤੀਨ ਲੋਕ ਭਇਆ ਜੈ ਜੈਕਾਰ। ਕਹਿੰਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ, ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਸੱਚੇ ਪਾਤਸ਼ਾਹ ਜੀ ਦੀ ਜੈ ਜੈਕਾਰ ਹੋਈ ਹੈ।